ਸੂਬੇ ਦੀ ਸਿਰਮੌਰ ਸੇਵੀ ਸੰਸਥਾ ਲੀਗਲ ਐਕਸ਼ਨ ਏਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਕੌਮੀ ਵਿੱਦਿਅਕ ਸੰਸਥਾ ਬੀਬੀਕੇ ਡੀਏਵੀ ਕਾਲਜ ਫਾਰ ਵਿਮਨ, ਲਾਰੈਂਸ ਰੋਡ ਵਿਖੇ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਸ਼ਰਤ ਵਸ਼ਿਸ਼ਟ ਦੀ ਅਗਵਾਈ ਵਿੱਚ ਕਾਲਜ ਪ੍ਰਿੰਸੀਪਲ ਡਾਕਟਰ ਪੁਸ਼ਪਿੰਦਰ ਵਾਲੀਆ ਦੇ ਬੇਮਿਸਾਲੀ ਪ੍ਰਬੰਧਾਂ ਹੇਠ ਵਿਮਨ ਡੇ 2025 ਦਾ ਆਯੋਜਨ ਕਰਕੇ ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ ਮਿਸਾਲੀ ਪ੍ਰਾਪਤੀਆਂ ਕਰਨ ਵਾਲੀਆਂ ਪਰ ਸਰਕਾਰੀ ਅਤੇ ਗੈਰ ਸਰਕਾਰੀ ਪੱਧਰ ਤੇ ਨਜ਼ਰਅੰਦਾਜ਼ ਕੀਤੀਆਂ ਗਈਆਂ ਮਹਿਲਾਵਾਂ ਨੂੰ ਵਿਮਨ ਡੇ ਅਵਾਰਡ 2025 ਦੇ ਕੇ ਨਵਾਜ਼ਿਆ ਗਿਆ। ਇਸ ਮੌਕੇ ਕੰਜ਼ਿਊਮਰ ਕੋਰਟ ਜੱਜ ਜਗਦੀਸ਼ਵਰ ਕੁਮਾਰ ਚੋਪੜਾ ਅਤੇ ਸ਼੍ਰੀਮਤੀ ਮਨਦੀਪ ਕੌਰ ਜੋਹਲ, ਮੈਂਬਰ ਜੱਜ ਕੰਜ਼ਿਊਮਰ ਕੋਰਟ ਨੇ ਮੁੱਖ ਮਹਿਮਾਨ ਵਜੋਂ, ਜਦਕਿ ਰਾਜਵਿੰਦਰ ਕੌਰ, ਤਹਿਸੀਲਦਾਰ ਅੰਮ੍ਰਿਤਸਰ ਨੇ ਵਿਸ਼ੇਸ਼ ਮਹਿਮਾਨ ਵਜੋਂ ਹਾਜ਼ਰੀ ਭਰੀ। ਇਸ ਮੌਕੇ ਕਾਲਜ ਪ੍ਰਿੰਸੀਪਲ ਡਾਕਟਰ ਪੁਸ਼ਪਿੰਦਰ ਵਾਲੀਆ ਨੇ ਆਏ ਹੋਏ ਮਹਿਮਾਨਾਂ ਅਤੇ ਮਹਿਲਾਵਾਂ ਦਾ ਰਸਮੀ ਤੌਰ ਤੇ ਸਵਾਗਤ ਕਰਦਿਆਂ ਸੰਸਥਾ ਦੇ ਅਸਲ ਮੰਤਵ ਤੇ ਬੀਤੇ ਵਰੇ ਦੀਆਂ ਪ੍ਰਾਪਤੀਆਂ ਤੇ ਰੋਸ਼ਨੀ ਪਾਈ। ਸਰਦਾਰ ਰਤਨਜੀਤ ਸਿੰਘ ਵੱਲੋਂ ਇਵੈਂਟ ਨੂੰ ਬੜੇ ਸੁਚਾਰੂ ਢੰਗਾਂ ਨਾਲ ਕੋਆਰਡੀਨੇਟ ਕੀਤਾ ਗਿਆ। ਮੰਚ ਦਾ ਸੰਚਾਲਨ ਮੈਡਮ ਪ੍ਰਿਯੰਕਾ ਬੱਸੀ ਅਤੇ ਮੈਡਮ ਅੰਤਰਪ੍ਰੀਤ ਕੌਰ ਅਤੇ ਜੀਐਸ ਸੰਧੂ ਵੱਲੋਂ ਬਾਖੂਬੀ ਨਿਭਾਇਆ ਗਿਆ। ਇਸ ਮੌਕੇ ਐਡਵੋਕੇਟ ਸੰਜੀਤ ਸਿੰਘ, ਪੂਨਮ ਸ਼ਰਮਾ, ਹਿੰਮਤ ਸਿੰਘ, ਪ੍ਰਦੀਪ ਮਹਿਰਾ, ਰਿਸ਼ੀ ਸ਼ਰਮਾ, ਵਿਜੇ ਕੁਮਾਰ, ਮੈਡਮ ਪ੍ਰੀਤੀ ਖੰਨਾ ਸਮੇਤ ਸਮੁੱਚੀ ਲੀਗਲ ਐਕਸ਼ਨ ਏਡ ਦੀ ਟੀਮ ਹਾਜ਼ਰ ਸਨ।
ਦੇਖੋ ਜੀ, ਬੜਾ ਵੱਡਾ ਇਹ ਉਪਰਾਲਾ ਹੈਗਾ ਇੱਕ ਵੂਮਨ ਸ਼ਕਤੀ ਨੂੰ ਸਾਡੀ ਨੂੰ ਉਹਨਾਂ ਨੂੰ ਰਿਕੋਗਨਾਈਜ਼ ਕਰਨ ਦਾ ਬੜਾ ਗੁੱਡ ਉਪਰਾਲਾ ਹੈ। ਮੈਂ ਤਾਂ ਇਹ ਚਾਹੁੰਦਾ ਹੈਗਾ ਵੀ every day is a woman day, that should be celebrated like this, ਵੀ ਕੋਈ ਪਾਰਟਿਕੂਲਰ ਡੇ ਨਹੀਂ ਹੈ। ਵੂਮਨਸ ਦਾ ਤਾਂ ਰੋਲ ਸਾਡੀ ਡੇਲੀ ਲਾਈਫ ਦੇ ਵਿੱਚ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ we should thankful to that Almighty ਵੀ ਸਾਨੂੰ ਇੱਕ ਅੱਛਾ ਪਾਰਟਨਰ, ਅੱਛੀ ਮਦਰ ਔਰ ਅੱਛੀ ਸਿਸਟਰ ਔਰ ਇਹ ਸਾਰਾ ਕੁਝ ਵੂਮਨ ਦੇ ਵਿੱਚੋਂ ਮਿਲਦਾ ਔਰ ਇਹਦੀ ਰਿਸਪੈਕਟ ਤਾਂ ਬਹੁਤ ਜ਼ਰੂਰੀ ਹੈ ਔਰ ਹੋਣੀ ਵੀ ਚਾਹੀਦੀ ਹੈ। ਔਰ ਇਹ ਉਪਰਾਲਾ ਇੱਕ ਯਾਦ ਕਰਾਉਣ ਲਈ, ਆਪਣੀ ਕੌਂਸ਼ੀਅਸ ਨੂੰ ਜਗਾਉਣ ਦੇ ਲਈ ਇਹ ਉਪਰਾਲਾ ਬਹੁਤ ਵਧੀਆ ਔਰ ਹਰ ਸਾਲ ਹਰ ਪਲ ਸਾਨੂੰ ਯਾਦ ਦਿਲਾਉਂਦਾ ਵੀ ਇਹਨੂੰ ਇਸੇ ਤਰੀਕੇ ਨਾਲ, ਇਸੇ ਜ਼ੀਲ ਦੇ ਨਾਲ, ਇਸੇ ਹੀ ਮੁਹੱਬਤ ਦੇ ਨਾਲ ਇਹਨੂੰ ਸੈਲੀਬ੍ਰੇਟ ਕਰਨਾ ਚਾਹੀਦਾ। ਦੇਖੋ, ਸਾਡੀ ਸੁਸਾਇਟੀ ਦੇ ਵਿੱਚ ਹਲੇ ਅਨਪੜ੍ਹਤਾ ਬਹੁਤ ਹੈ। ਅਨਪੜ੍ਹਤਾ ਜਿਹੜੀ ਹੈਗੀ ਆ, ਉਹ ਲੜਕੀਆਂ ਨੂੰ ਅਸੀਂ ਓਪਰਚੁਨਿਟੀਜ਼ ਤੋਂ ਵਾਂਝੇ ਰੱਖ ਦਿੰਦੇ ਹਾਂ। ਉਹਨਾਂ ਦਾ ਸਿਕਿਉਰਿਟੀ ਦਾ ਪੁਆਇੰਟ ਹੈ, ਮਦਰ ਫਾਦਰ ਜਿਹੜੇ ਆ ਉਹ ਮਤਲਬ ਸਕੇਅਰਡ ਹੋ ਜਾਂਦੇ ਆ ਵੀ ਜੀ ਇਹ ਲੜਕੀ ਨੂੰ ਇਕੱਲੇ ਕਿੱਥੇ ਭੇਜੀਏ। ਇਹ ਤਾਂ ਸਾਡੇ ਜਿਹੜੇ ਦੇਸ਼ ਦੇ ਜਿਹੜੇ ਹੈਗੇ ਆ ਲਾ ਇਨਫੋਰਸਮੈਂਟ ਏਜੰਸੀਜ਼ ਜਾਂ ਲਾ ਬਣਾਉਣ ਵਾਲੇ, ਉਹਨਾਂ ਨੂੰ ਇਹ ਇਨਸ਼ੋਰ ਕਰਨਾ ਚਾਹੀਦਾ ਵੀ ਲੜਕੀ ਸਾਡੀ ਜਿੱਥੇ ਮਰਜ਼ੀ ਜਾਵੇ, ਉਹ ਸੇਫ ਹੋਵੇ।
ਜਿੱਥੇ ਮਰਜ਼ੀ ਉਹ ਪੜ੍ਹਨ ਲਈ ਜਾਵੇ, ਉਹ ਬਾਹਰ ਜਾਵੇ, ਉਹ ਅੰਦਰ ਜਾਵੇ, why her freedom should be curtailed on this account only? This is the only reason the parents ਜਿਹੜੇ ਆ ਉਹ ਸਕੇਅਰਡ ਹੋ ਜਾਂਦੇ ਆ ਵੀ ਚਲੋ ਜੀ ਛੱਡੋ ਬੇਟਾ ਜੀ, ਕਿੱਥੇ ਜਾਓਗੇ, ਹੈ ਨਾ? ਤੇ ਇਸ ਗੱਲ ਨੂੰ ਸ਼ੋਰ ਕਰਨਾ ਇਹ ਸਰਕਾਰਾਂ ਦਾ ਕੰਮ ਹੈ।
ਲੀਗਲ ਐਕਸ਼ਨ ਏਡ सदा ही उन महिलाओं को आगे लाने की कोशिश करता आ रहा है जो कि सरकार द्वारा और लोगों द्वारा अनदेखी की गई हो। उन्होंने अपने जीवन में कुछ ऐसी अचीवमेंट्स, कुछ ऐसी उपलब्धियां हासिल की हैं जो लोगों की नज़रों से काफ़ी ओझल हैं।